ਹੋਇਆ ਸਿੰਘ ਸਾਹਿਬ ਪਾਠੀ ਸਿੰਘ ਸਮਾਜ ਦਾ ਸਨਮਾਨ ਦਾ ਕੀ ਕਹੋਗੇ ਜੋਤੀ ਪਟਿਆਲਾ?
ਅੱਜ ਕੁਰਾਲੀ ਦੇ ਨਾਲ ਪਟਿਆਲਾ ਕਾਲਜ ਵਿਖੇ ਸਰਦਾਰ ਗੁਰਪ੍ਰੀਤ ਗੁਰਪ੍ਰਤਾਪ ਸਿੰਘ ਪਟਿਆਲਾ ਜੀ ਵੱਲੋਂ ਇੱਕ ਬਹੁਤ ਹੀ ਵਿਲੱਖਣ ਫੰਕਸ਼ਨ ਕੀਤਾ ਗਿਆ, ਜਿਹਦੇ ਵਿੱਚ ਜਿਹੜੇ ਪਾਠੀ ਸਿੰਘ ਸਾਹਿਬਾਨ ਹੈ ਸਾਡੇ ਇਸ ਪੂਰੇ ਏਰੀਏ ਦੇ, ਉਹਨਾਂ ਨੂੰ ਬਹੁਤ ਵੱਡੀ ਗਿਣਤੀ ਦੇ ਵਿੱਚ ਬੁਲਾ ਕੇ ਸਨਮਾਨ ਦਿੱਤਾ ਗਿਆ ਹੈ। ਇਹ ਅੱਜ ਤੱਕ ਕਿਸੇ ਦੇ ਸ਼ਾਇਦ ਧਿਆਨ 'ਚ ਨਹੀਂ ਆਇਆ, ਪਰ ਜਿਹੜੇ ਇਹ ਗੁਰੂ ਸਾਹਿਬ ਦੇ ਵਜ਼ੀਰ ਹੈ, ਪਾਠੀ ਸਿੰਘ ਹੈ, ਜਿਹੜੇ ਪਾਠ ਕਰਦੇ ਹੈ, ਜਿਹੜੀ ਗੁਰੂ ਮੱਤ ਦਿੰਦੇ ਹੈ, ਜਿਹੜੇ ਗੁਰੂ ਸਾਹਿਬ ਦੀ ਬਾਣੀ ਦਾ ਉਚਾਰਨ ਕਰਦੇ ਘਰ ਘਰ ਜਾ ਕੇ ਜਾਂ ਗੁਰਦੁਆਰਾ ਸਾਹਿਬਾਨ ਦੇ ਵਿੱਚ, ਉਹਨਾਂ ਦਾ ਸਨਮਾਨ ਅੱਜ ਮੈਨੂੰ ਬੜੀ ਖੁਸ਼ੀ ਹੋਈ ਹੈ ਇਸ ਫੰਕਸ਼ਨ 'ਚ ਆ ਕੇ। ਮੈਂ ਵਧਾਈ ਦਿੰਦਾ ਗੁਰਪ੍ਰਤਾਪ ਜੀ ਨੂੰ, ਜਿਨ੍ਹਾਂ ਨੇ ਇਸ ਪਰਿਵਾਰ ਦਾ, ਸਰਦਾਰ ਬਚਿੱਤਰ ਸਿੰਘ ਉਹਨਾਂ ਦੇ ਇਹ ਭਾਣਜੇ ਹੈ, ਉਹਨਾਂ ਦਾ ਪਰਿਵਾਰ ਨੇ ਇਸ ਏਰੀਏ ਦੇ ਵਿੱਚ ਬੜੀ ਸੇਵਾ ਕੀਤੀ ਹੈ। ਸੋ ਅੱਜ ਫੇਰ ਇਹਨਾਂ ਨੇ ਇੱਕ ਵਿਲੱਖਣ ਕਿਸਮ ਦੀ ਸਮਾਜ ਦੇ ਵਿੱਚ ਗੱਲ ਤੋਰੀ ਹੈ ਕਿ ਜਿਹੜੇ ਪਾਠੀ ਸਿੰਘ ਸਾਹਿਬਾਨ ਹੈ, ਉਹਨਾਂ ਦਾ ਸਨਮਾਨ, ਉਹਨਾਂ ਦਾ ਮਾਣ ਕੀਤਾ ਜਾਵੇ। ਮੈਂ ਇਹਨਾਂ ਦਾ ਬੜਾ ਧੰਨਵਾਦੀ ਹਾਂ ਕਿ ਮੈਨੂੰ ਵੀ ਦਰਸ਼ਨ ਕਰਨ ਦਾ ਮੌਕਾ ਮਿਲਿਆ।
ਪੰਜਾਬ ਸਰਕਾਰ ਵੱਲੋਂ ਨਸ਼ਾ ਮੁਕਤੀ ਮੁਹਿੰਮ ਸ਼ੁਰੂ ਕੀਤੀ ਗਈ ਹੈ ਜੀ ਨਵਾਂ ਸ਼ਹਿਰ ਦੇ ਵਿੱਚ, ਕੀ ਕਹੋਗੇ ਸਰ?
ਯਾਰ
ਜਿੱਥੇ ਨਸ਼ਾ ਮੁਕਤੀ ਸ਼ੁਰੂ ਕਰੀ ਹੈ ਚੰਨੀ ਸਾਹਿਬ, ਅਹ, ਜ- ਨਸ਼ਾ ਮਜੀਠਾ ਦੇ ਵਿੱਚ ਜ਼ਹਿਰੀਲੀ ਸ਼ਰਾਬ ਨਾਲ ਮੌਤਾਂ ਹੋਈਆਂ, ਦੋ ਰੁੱਖਾਂ ਹੈ, ਕੀ ਕਹਿਣਾ ਚਾਹੋਗੇ?
ਇਹੀ ਮੁੱਖ ਮੰਤਰੀ, ਯਾਰ ਸਾਡਾ ਮੁੱਖ ਮੰਤਰੀ ਆਈਕਨ ਹੈ ਨਸ਼ੇ ਦਾ, ਜਿਹੜਾ ਕਿ ਆਪ ਕਦੇ ਨਾ ਕਿਤੇ ਸ਼ਰਾਬ ਪੀ ਕੇ ਗਿਰ ਜਾਂਦਾ ਹੈ ਤੇ ਜਿਹਦਾ ਕੋਈ ਸੁੱਧ ਬੁੱਧ ਨਹੀਂ ਹੈ ਕਿ ਇਹ ਕਦ ਸ਼ਰਾਬ ਪੀ ਕੇ ਕਿਆ ਬੋਲ ਦੇਵੇ। ਮੈਨੂੰ ਇਸ ਗੱਲ ਦਾ ਬੜਾ ਦੁੱਖ ਹੈ ਕਿ ਇਹੀ ਜਦ ਮੁੱਖ ਮੰਤਰੀ ਸੀ, ਪਹਿਲਾਂ ਇੱਕ ਵਾਰ ਸ਼ਰਾਬ ਪੀ ਕੇ ਬੰਦੇ ਮਰੇ, ਉਦੋਂ ਕਹਿੰਦਾ ਸੀ ਮੁੱਖ ਮੰਤਰੀ ਤੇ ਪਰਚਾ ਦਰਜ ਕਰੋ, ਤੇ ਅੱਜ ਫਿਰ ਇਹੀ ਮੁੱਖ ਮੰਤਰੀ ਉਹਨਾਂ ਨੂੰ ਦਸ ਲੱਖ ਰੁਪਈਆ ਦੇ ਕੇ ਸਾਰ ਰਿਹਾ ਹੈ। ਉਹਨਾਂ ਪਰਿਵਾਰਾਂ ਦੀ ਸਾਰ ਲੈਣ ਤੋਂ ਇਲਾਵਾ ਜ਼ਿੰਮੇਵਾਰ ਬੰਦਿਆਂ ਨੂੰ ਕਟਹਿਰੇ 'ਚ ਕਿਉਂ ਨਹੀਂ ਖੜ੍ਹਾ ਕੀਤਾ ਜਾਂਦਾ? ਕਿਉਂ ਛੋਟੇ ਛੋਟੇ ਬੰਦਿਆਂ ਨੂੰ ਮੂਹਰੇ ਕਰਕੇ ਉਹਨਾਂ ਦੇ ਪਰਚੇ ਕਰਕੇ ਨੁਕਸਾਨ ਕਰ ਰਹੇ ਹੈ? ਮੁੱਖ ਮੰਤਰੀ ਕਿਉਂ ਨਹੀਂ ਅਸਤੀਫਾ ਦਿੰਦਾ? ਜਿਹੜਾ ਮੰਤਰੀ ਇਸ ਦਾ ਮ- ਮਹਿਕਮੇ ਦਾ ਮਾਲਕ ਹੈ, ਉਹਦੀ ਸੁਣਵਾਈ ਕਿਉਂ ਨਹੀਂ? ਜਿਹੜੇ ਅਫਸਰ ਇਨਵੋਲਵ ਹੈ, ਜਿਹੜੇ ਇਹਨਾਂ ਦੇ ਲੀਡਰ ਇਨਵੋਲਵ ਹੈ। ਦੇਖੋ, ਕਹਿੰਦੇ ਅੰਬਰ ਬੇਲ ਨਹੀਂ ਸੁੱਟੀ ਦੀ, ਬਲਿਹਾਰੇ ਬੂਟੇ ਦੇ, ਪੁੱਤ ਕਿਸੇ ਦਾ ਕਦੇ ਨਾ ਲਾਈਏ ਸੁਲਫੇ ਸੂਟੇ ਤੇ। ਇਹਨਾਂ ਨੇ ਦੁਨੀਆ ਭਰ ਦਾ ਨਸ਼ਾ ਪੰਜਾਬ ਦੇ ਵਿੱਚ ਫੈਲਾਇਆ। ਜਿੰਨਾ ਨਸ਼ਾ ਪਿਛਲੇ ਤਿੰਨ ਸਾਲਾਂ 'ਚ ਵਧਿਆ, ਇੰਨਾ ਕਦੇ ਨਹੀਂ ਵਧਿਆ। ਤੇ ਇਹ ਜਿਹੜੇ ਲੀਡਰ ਹੈ, ਜਿਹੜੀ ਪੁਲਿਸ ਹੈ, ਕਿਉਂਕਿ ਸਰਕਾਰਾਂ ਹੀ ਵਿਕਾਉਂਦੀਆਂ ਨੇ ਚਿੱਟਾ, ਐਵੇਂ ਨਹੀਂ ਸ਼ਰੇਆਮ ਵਿਕਦਾ। ਬਿਨਾਂ ਪੁਲਿਸ ਤੇ, ਬਿਨਾਂ ਲੀਡਰਸ਼ਿਪ ਦੀ ਪੈਟਰੋਨਾਈਜ਼ ਤੇ ਕਦੇ ਵੀ ਨਜਾਇਜ਼ ਸ਼ਰਾਬ ਵਿਕ ਨਹੀਂ ਸਕਦੀ।
ਕਦੇ ਵੀ ਮਾੜੀ ਸ਼ਰਾਬ ਨਹੀਂ ਵਿਕ ਸਕਦੀ। ਇਹਨਾਂ ਨੇ ਸ਼ੀਸ਼ਿਆਂ 'ਚ ਜ਼ਹਿਰ ਭਰ ਕੇ ਦਿੱਤਾ ਹੈ ਔਰ ਜਿੰਨੇ ਮਰੇ ਆ ਸਾਰੇ ਗਰੀਬ ਪਰਿਵਾਰਾਂ ਦੇ ਆ ਉੱਥੇ, ਉਹਨਾਂ ਦਾ ਦੁੱਖ ਦੇਖਿਆ ਨਹੀਂ ਜਾਂਦਾ ਤੇ ਸਰਕਾਰ ਨੇ ਅੱਜ ਤੱਕ ਕਿਸੇ ਨੂੰ ਕਟਹਿਰੇ 'ਚ ਖੜਾ ਨਹੀਂ ਕੀਤਾ। ਇਸ ਦੀ ਭਰਪਾਈ ਅੱਜ ਕਰ ਦੇਣ ਤਾਂ ਠੀਕ ਹੈ, ਨਹੀਂ ਆਉਣ ਵਾਲੇ ਸਮੇਂ 'ਚ ਇਹਨਾਂ ਨੂੰ ਕਰਨੀ ਪਏਗੀ।
ਉਹ ਕਹਿ ਰਹੇ ਰੰਗਲਾ ਪੰਜਾਬ ਬਣਾਤਾ, ਪੰਜਾਬ ਦਾ ਹਰ ਇੱਕ
ਧੰਨਵਾਦ।
ਪਾਠੀਆਂ ਨੂੰ ਆਪਣੀ ਜਿਹੜੇ ਪਾਠੀ ਐ, ਸਿੰਘ ਐ, ਇਹਨਾਂ ਨੂੰ ਆਪਣੀ ਸਭਾ ਜਿਹੜੀ ਹੈ ਰਜਿਸਟਰ ਕਰਾਉਣੀ ਚਾਹੀਦੀ ਹੈ ਸ੍ਰਿਸ਼ਟੀ ਵਾਈਜ਼।
ਹਾਂਜੀ, ਪਰਮਾਤਮਾ ਕਰੇ ਕਾਂਗਰਸ ਦੀ ਸਰਕਾਰ ਆਵੇ ਅੱਗੇ ਨੂੰ। ਐਸੀ ਇਹ ਜਿਹੜੀ ਗੁਰਪ੍ਰਤਾਪ ਜੀ ਨੇ ਗੱਲ ਤੋਰੀ ਹੈ, ਇਸ ਇਸ ਨੂੰ ਅੱਗੇ ਲਾਵਾਂਗੇ। ਜਿੰਨੇ ਚਾਹੇ ਉਹ ਮ- ਪੰਡਤ ਪੁਜਾਰੀ ਹੈ, ਚਾਹੇ ਉਹ ਮੰਦਰਾਂ ਦੇ ਪੁਜਾਰੀ ਹੈ, ਚਾਹੇ ਗੁਰੂ ਗੁਰੂਆਂ ਦੇ ਘਰ ਦੇ ਪੁਜਾਰੀ, ਸਾਰਿਆਂ ਦੀ ਰਜਿਸਟ੍ਰੇਸ਼ਨ ਕਰਕੇ ਇਹਨਾਂ ਦਾ ਕੋਈ ਸਹੀ, ਇਹਨਾਂ ਦੇ ਜਿਹੜੇ ਚੰਗੇ ਰੁਜ਼ਗਾਰ ਦਾ ਜਿਹੜਾ ਇੰਤਜ਼ਾਮ ਹੈ ਅਸੀਂ ਕਰਾਂਗੇ।
ਖਰੜ ਨਗਰ ਕੌਂਸਲ ਦਾ ਅੱਜ ਬੇ ਬੇਭਰੋਸਗੀ ਮਤਾ ਪਾਇਆ ਗਿਆ, ਪਾਸ ਕਰਤਾ, ਕੀ ਕਹੋਗੇ ਖਰੜ ਨਗਰ ਕੌਂਸਲ ਪ੍ਰਧਾਨ?
ਉਹ ਯਾਰ, ਇਹ ਬੇਭਰੋਸਗੀ ਨਹੀਂ ਹੈ, ਧੱਕੇਸ਼ਾਹੀ ਮਤਾ ਹੈ। ਉਹਨਾਂ ਨੇ ਧੱਕੇ ਦੇ ਨਾਲ ਬੰਦੇ ਚੱਕੇ ਹੈ ਕਿਸੇ ਇੱਥੇ ਤੱਕ ਕਿ ਸਾਡਾ ਜਿਹੜਾ ਬਲਾਕ ਪ੍ਰਧਾਨ ਹੈ ਆਪਣਾ ਸ਼ਰਮਾ, ਉਹਦੇ ਤੇ ਵੀ ਪਰਚਾ ਦਰਜ ਕਰਨੇ ਨੂੰ ਉਹਦੇ ਘਰ ਚਾਰ ਵਾਰ ਪੁਲਿਸ ਭੇਜ ਲਈ। ਇਹ ਬਿਲਕੁਲ ਹੀ ਧੱਕੇਸ਼ਾਹੀ ਦੀ ਗੱਲ ਹੋਈ ਹੈ। ਆ ਫੇਰ ਸਰਕਾਰ ਬਦਲ ਜਾਣੀ ਹੈ ਤਾਂ ਇਹਦੇ ਵਾਲਾ ਕੰਮ ਫੇਰ ਬਦਲ ਜਾਏਗਾ।
ਕੁਰਾਲੀ ਦੀ ਤਿਆਰੀ ਹੈ ਖਰੜ ਤੋਂ ਬਾਹਰ।
ਸੁਣਨ ਚ ਆਇਆ ਜੀ।
ਉਹ ਯਾਰ, ਕੋਈ ਤਿਆਰੀ ਕਰੀ ਜਾਣ, ਲੋਕਾਂ ਦੇ ਮਨਾਂ ਚੋਂ ਉਤਰ ਚੁੱਕੇ ਹੈ।
ਚੰਨੀ ਸਾਹਿਬ, ਗ੍ਰੰਥੀ ਸਿੰਘਾਂ ਦੀ ਜਿਹੜੀ ਅਹ, ਜਿਹੜੀ ਆ ਉਹ ਕਰਨ ਵਾਸਤੇ, ਅਹ, ਜੀਵਨ ਪੱਧਰ ਉੱਚਾ ਕਰਨ ਵਾਸਤੇ ਕੋਈ ਹੈ ਕੋਈ ਪਲਾਨ?
ਮੈਂ ਤੁਹਾਨੂੰ ਕਿਹਾ ਕਿ ਆਹ ਸਾਡੀ ਪਲੈਨਿੰਗ ਦਾ ਇੱਕ ਹਿੱਸਾ ਹੈ ਕਿ ਅਸੀਂ ਜਿਹੜੇ ਗੁਰੂ ਘਰ ਦੇ ਪੁਜਾਰੀ ਹੈ, ਚਾਹੇ ਉਹ ਕਿਸੇ ਗੁਰੂ ਘਰ ਦੇ ਹੈ, ਚਾਹੇ ਉਹ ਮੰਦਿਰ ਦੇ ਹੈ, ਅਸੀਂ ਉਹਨਾਂ ਦੀ ਜਿਹੜਾ ਜੀਵਨ ਪੱਧਰ ਉੱਚਾ ਕਰਨ ਵਾਸਤੇ ਉਪਰਾਲੇ ਕਰ ਰਹੇ ਹਾਂ।
ਹਾਂਜੀ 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 ਜੀ ਜੀ
ਇਹ ਸਾਡੀ ਉਹ ਤਿਆਰੀ ਦਾ ਹੀ ਹਿੱਸਾ ਹੈ।
ਅਹ, ਕਹਿੰਦੇ ਨੇ ਵੀ ਜਿਹੜੀ ਅਹ, ਅਖੰਡ ਪਾਠਾਂ ਦੀ ਭੇਟਾ ਹੈ ਉਹ ਗਿਆਰਾਂ ਹਜ਼ਾਰ ਰੁਪਈਆ ਕਰਨ ਦੀ ਵਿਚਾਰ ਹੋ ਰਿਹਾ ਹੈ, ਪਰ ਲੇਕਿਨ ਡੇਰਿਆਂ ਦੇ ਵਿੱਚ ਪੱਚੀ ਪੱਚੀ ਸੌ ਰੁਪਏ ਦਿੰਦੇ
ਇਹ ਇਹ ਲੋਕਾਂ ਨੇ ਦੇਖਣਾ ਹੈ, ਲੇਕਿਨ ਮੈਂ ਇਹ ਚਾਹੁੰਦਾ ਕਿ ਯਾਰ ਅੱਜ ਕੱਲ ਦਿਹਾੜੀਦਾਰ ਵੀ ਸਹੀ ਪੰਜ ਸੌ ਰੁਪਈਆ ਲੈ ਲੈਂਦਾ ਹੈ ਤੇ ਤੁਸੀਂ ਉਸ ਤੋਂ ਹਫਤਾ ਗਿਆਰਾਂ ਦਿਨ ਪਾਠ ਕਰਾ ਕੇ ਤਾਂ ਉਹਨੂੰ ਦਿੰਦੇ ਕੁਛ ਨਹੀਂ।
ਪੰਜ ਸੌ ਰੁਪਏ ਲੈਂਦਾ।
ਜੇ ਤੁਸੀਂ ਸ਼ਰਧਾ ਦੇ ਨਾਲ ਕਰਾਉਣਾ ਹੈ ਤਾਂ ਇੰਨਾ ਕੁ ਜ਼ਰੂਰ ਕਰੋ। ਅੱਜ ਕੱਲ ਪਤਾ ਕਿਆ ਕਰਦੇ ਆ, ਗੁਰਦੁਆਰਾ ਸਾਹਿਬ ਤਾਂ ਚਲੋ ਗੱਲ ਵੱਖਰੀ ਹੈ, ਜੇ ਕਿਸੇ ਪਾਠ ਪਰ ਵੀ ਜਾਣਾ ਨਾ ਕਿਸੇ ਦੇ ਘਰ, ਤਾਂ ਬਾਹਰ ਖੜ ਕੇ ਦੇਖਣ ਲੱਗ ਜੂਗੇ, ਯਾਰ ਟੁੱਟੇ ਖੁੱਲੇ ਪੈਸੇ ਹੈਗੇ ਆ ਕਿ ਰਾਗੀ ਨੂੰ ਦਸ ਰੁਪਏ ਤੇ ਜ਼ਿਆਦਾ ਨਹੀਂ ਦੇਣੇ। ਸਾਨੂੰ ਇਹ ਸੋਚ ਬਦਲਣੀ ਪੈਣੀ ਹੈ। ਜੇ ਤਾਂ ਗਾਉਣੇ ਵਾਲਾ ਲੱਗਿਆ ਵਾ, ਫਿਰ ਤਾਂ ਉੱਥੇ ਪੰਜ ਸੌ ਦਾ ਨੋਟ ਦਿਖਾਓਗੇ ਕਿ ਮੇਰਾ ਦਿਖ ਜਵੇ, ਲੋਕਾਂ ਨੂੰ ਪਤਾ ਲੱਗੇ ਵੀ ਯਾਰ ਆਹ ਚੰਨੀ ਪੰਜ ਸੌ ਤੇ ਵੀ ਦਸ ਰੁਪਏ ਦੇ ਰਿਹਾ। ਉੱਥੇ ਤਾਂ ਇਹ ਡਰਦੇ ਆ। ਤੇ ਪਾਠੀ ਨੂੰ ਮੈਂ ਤਾਂ ਸੱਚੀ ਦੱਸਾਂ ਆਪਣੇ ਦਿਲ ਦੀ, ਜੇ ਮੈਂ ਗੁਰਦੁਆਰਾ ਸਾਹਿਬ ਜਾਂਦਾ, ਮਤਲਬ ਕਿਸੇ ਪ੍ਰੋਗਰਾਮ ਪਰ ਵੀ ਜਾਂਦਾ, ਤਾਂ ਜੇ ਮੇਰੇ ਪਾਸ ਇੱਕ ਪੰਜਾਹ ਦਾ ਨੋਟ ਹੈ, ਇੱਕ ਪੰਜ ਸੌ ਦਾ, ਤਾਂ ਮੈਂ ਪੰਜਾਹ ਵਾਲਾ ਗੁਰੂ ਸਾਹਿਬ ਵੱਲ ਚੜਾਉਂਦਾ ਹੈ, ਪੰਜ ਸੌ ਵਾਲਾ ਕੀਰਤਨੀਆਂ ਨੂੰ ਦਿੰਦਾ ਹੈ। ਸੋਚ ਇਹ ਹੋਣੀ ਚਾਹੀਦੀ।
ਤੁਹਾਨੂੰ ਲੱਗਦਾ ਵੀ ਕਾਨੂੰਨ ਬਣਾਉਣਾ ਚਾਹੀਦਾ ਹੈ ਕਿ ਚੰਨੀ ਸਾਹਿਬ, ਪਟਿਆਲਾ ਪਰਿਵਾਰ ਕਾਫੀ ਸਮੇਂ ਤੋਂ ਲੱਗਿਆ ਹੋਇਆ ਸੇਵਾ ਦੇ ਪੀੜ੍ਹੀ ਦਰ ਪੀੜ੍ਹੀ ਸੇਵਾ ਕਰ ਰਿਹਾ।
ਜਦੋਂ ਟਾਈਮ ਆਏਗਾ ਕਰਾਂਗੇ।
ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਸਰਕਾਰ ਵੱਲੋਂ ਕੋਈ ਉੱਚੀ ਪਦਵੀ ਜਾਂ ਇਹਨਾਂ ਨੂੰ
ਦੇਖੋ, ਇਹ ਸੋਚ ਰਾਜਵੀਰ ਸਿੰਘ ਜੀ ਦੀ ਸੀ ਕਿ ਉਹਨਾਂ ਨੇ ਕਾਂਗਰਸ ਨੂੰ ਅਪਣਾਇਆ ਤੇ ਅੱਜ ਗੁਰਪ੍ਰਤਾਪ ਜੀ ਬੜੀ ਮਿਹਨਤ ਕਰ ਰਹੇ ਹੈ ਪਾਰਟੀ ਦੇ ਵਿੱਚ, ਪਾਰਟੀ ਨੂੰ ਅੱਗੇ ਲੈ ਕੇ ਜਾ ਰਹੇ ਹੈ, ਬੜੇ ਅੱਛੇ ਪ੍ਰੋਗਰਾਮ ਕਰਾ ਰਹੇ ਹੈ। ਪਾਰਟੀ ਇਹਨਾਂ ਦਾ ਜਿਹੜਾ ਮਿਹਨਤ ਹੈ, ਇਹਦਾ ਸਿਲਾ ਜਦੋਂ ਆਏਗਾ, ਪਰ ਟਾਈਮ ਤਾਂ ਪਾਰਟੀ ਦੇਗੀ।
ਬੋਲੇ ਸੋਨਿਹਾ।